ਮੈਂ ਲੈ ਕੇ ਆਈ ਹਾਂ ਸੰਘਾੜੇ। ਸੰਘਾੜੇ ਸਰਦੀ ਦੇ ਮੌਸਮ 'ਚ ਖਾਣ ਨਾਲ ਸਿਹਤ ਨੂੰ ਬਹੁਤ ਫਾਇਦਾ ਹੁੰਦਾ ਹੈ, ਸਰੀਰ ਨੂੰ ਗਰਮੀ ਪ੍ਰਦਾਨ ਕਰਦੇ ਨੇ ਇਹ। ਔਰ ਇਸ ਦੇ ਵਿੱਚ vitamin A, B, C, calcium ਤੇ ਖਣਿਜ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਔਰ ਕਈ ਬਿਮਾਰੀਆਂ ਨੂੰ ਵੀ ਸਾਡੇ ਸਰੀਰ ਤੋਂ ਸੰਘਾੜੇ ਦੂਰ ਰੱਖਦੇ ਨੇ। ਔਰ ਕਈ ਲੋਕ ਜਿਹੜੇ ਹੈਗੇ ਨੇ ਉਹ ਸੰਘਾੜਿਆਂ ਨੂੰ ਉਬਾਲ ਕੇ ਖਾਂਦੇ ਨੇ ਤੇ ਕਈ ਇਹਨਾਂ ਦੀ ਸਬਜ਼ੀ ਬਣਾ ਕੇ ਵੀ ਖਾਂਦੇ ਨੇ। ਔਰ ਜਿਹੜੇ ਸੰਘਾੜੇ ਨੇ ਉਹ ਕਿਸੇ ਵਰਦਾਨ ਤੋਂ ਘੱਟ ਨਹੀਂ ਹੈਗੇ। ਸੰਘਾੜੇ ਖਾਣੇ ਬਹੁਤ ਜ਼ਰੂਰੀ ਨੇ ਤੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਨੇ। ਕੁਝ ਬਿਮਾਰੀਆਂ ਇਹੋ ਜਿਹੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਸੰਘਾੜੇ ਖਾਣਾ ਸਿਹਤ ਲਈ ਬਹੁਤ ਹੀ ਫਾਇਦੇਮੰਦ ਨੇ। ਤੇ ਅੱਜ ਤੁਹਾਨੂੰ ਦੱਸੀਏ ਉਹ ਕਿਹੜੇ ਕਿਹੜੇ ਬਿਮਾਰੀਆਂ ਨੇ। ਨੰਬਰ ਇੱਕ ਤੇ ਬਵਾਸੀਰ। ਬਵਾਸੀਰ ਦੀ ਸਮੱਸਿਆ ਜਿਹੜੀ ਹੈਗੀ ਆ ਉਹ ਸੰਘਾੜੇ ਖਾਣ ਨਾਲ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਦੋ, ਨੱਕ ਦੀ ਨਕਸੀਰ। ਜਿਨ੍ਹਾਂ ਬੱਚਿਆਂ ਨੂੰ ਜਾਂ ਜਿਨ੍ਹਾਂ ਨੂੰ ਵੀ ਨਕਸੀਰ ਜਿਹੜੀ ਹੈਗੀ ਆ ਫੁੱਟਦੀ ਹੈ ਗਰਮੀ ਦੀ ਵਜ੍ਹਾ ਨਾਲ ਜਾਂ ਕਿਸੇ ਵੀ ਕਾਰਨ ਨਾਲ, ਸੋ ਉਹਦੇ ਵਿੱਚ ਵੀ ਆਪਾਂ ਸੰਘਾੜੇ ਖਾਂਦੇ ਹਾਂ ਤਾਂ ਬਹੁਤ ਜ਼ਿਆਦਾ ਫਾਇਦਾ ਕਰਦੀ ਹੈਗੀ ਹੈ। ਉਸ ਤੋਂ ਬਾਅਦ ਨੰਬਰ ਤਿੰਨ, ਅਸਥਮੇ ਦੇ ਰੋਗੀ। ਜਿਨ੍ਹਾਂ ਨੂੰ ਸਾਹ ਲੈਣ ਦੇ ਵਿੱਚ ਬੜੀ ਪ੍ਰੋਬਲਮ ਹੁੰਦੀ ਆ, ਅਸਥਮਾ ਹੁੰਦਾ ਆ, ਉਹਨਾਂ ਨੂੰ ਲਈ ਵੀ ਜਿਹੜੇ ਸੰਘਾੜੇ ਨੇ ਉਹ ਬਹੁਤ ਜ਼ਿਆਦਾ ਫਾਇਦੇਮੰਦ ਨੇ। ਉਸ ਤੋਂ ਬਾਅਦ ਅੱਖਾਂ ਲਈ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਹੈਗੀ ਆ ਘੱਟਦੀ ਹੈਗੀ ਆ ਜਾਂ ਫਿਰ ਈਚਿੰਗ ਹੁੰਦੀ ਆ ਅੱਖਾਂ ਦੇ ਵਿੱਚ ਜਾਂ ਫਿਰ ਅੱਖਾਂ ਦੇ ਵਿੱਚ ਬਿਨਾਂ ਗੱਲ ਤੋਂ ਜਿਵੇਂ ਆਂਸੂ ਆਉਂਦੇ ਰਹਿੰਦੇ ਨੇ, ਸੋ ਇਹਨਾਂ ਲਈ ਵੀ ਸੰਘਾੜੇ ਖਾਣਾ ਬੇਹੱਦ ਜ਼ਰੂਰੀ ਆ ਔਰ ਬੜੇ ਹੀ ਫਾਇਦੇਮੰਦ ਨੇ। ਗਲੇ ਨਾਲ ਸੰਬੰਧਿਤ ਜਿਹੜੇ ਰੋਗ ਨੇ ਉਹ ਵੀ ਸੰਘਾੜੇ ਖਾਣ ਨਾਲ ਦੂਰ ਹੁੰਦੇ ਨੇ। ਸੋ ਸੰਘਾੜੇ ਜਿਹੜੇ ਨੇ ਉਹ ਸਰਦੀ ਸਟਾਰਟ ਹੋਣ ਤੇ ਹੀ ਆਉਣੇ ਸਟਾਰਟ ਹੁੰਦੇ ਨੇ ਔਰ ਬਹੁਤ ਥੋੜ੍ਹੇ ਸਮੇਂ ਦੇ ਲਈ ਆਉਂਦੇ ਨੇ। ਤੋ ਸਾਰਿਆਂ ਨੂੰ ਹੀ ਸੰਘਾੜੇ ਜਿਹੜੇ ਹੈਗੇ ਨੇ ਉਹ ਜ਼ਰੂਰੀ ਖਾਣੇ ਚਾਹੀਦੇ ਨੇ ਕਿਉਂਕਿ ਇਹ ਬਹੁਤ ਵਧੀਆ ਮੈਡੀਸਨ ਹੈਗੀ ਆ। ਸੋ ਸੰਘਾੜੇ ਤੁਸੀਂ ਸਬਜ਼ੀ ਬਣਾ ਕੇ ਵੀ ਖਾ ਸਕਦੇ। ਸੋ ਅੱਜ ਮੈਂ ਸੰਘਾੜੇ ਜਿਹੜੇ ਹੈਗੇ ਆ ਉਹ ਬਣਾਉਣ ਲੱਗੀ ਹਾਂ ਔਰ ਮੈਂ ਮੋਸਟਲੀ ਉਬਾਲ ਕੇ ਹੀ ਬਣਾਉਂਦੀ ਹਾਂ ਕਿਉਂਕਿ ਬੱਚੇ ਉੱਦਾਂ ਹੀ ਲਾਈਕ ਕਰਦੇ ਨੇ। ਔਰ ਸੰਘਾੜੇ ਉਬਾਲਣ ਦੇ ਲਈ ਜਿਹੜਾ ਹੈਗਾ ਇੱਕ ਵਿਸਲ ਹੀ ਬਸ ਬਹੁਤ ਹੁੰਦੀ ਹੈ। ਉਸ ਤੋਂ ਬਾਅਦ ਥੋੜ੍ਹੀ ਦੇਰ ਪ੍ਰੈਸ਼ਰ ਦੇ ਵਿੱਚ ਹੀ ਜਿਹੜਾ ਹੈਗਾ ਆਪਾਂ ਉਹਨੂੰ ਰਹਿਣ ਦੇਣਾ। ਜਿਸ ਤਰ੍ਹਾਂ ਹੀ ਉਹ ਠੰਡੇ ਹੁੰਦੇ ਨੇ, ਸੋ ਉਦੋਂ ਆਪਾਂ ਕੁੱਕਰ ਨੂੰ ਖੋਲ੍ਹਣਾ ਆ ਔਰ ਜਿਹੜੇ ਸਿੰਗਾੜੇ ਹੈਗੇ ਨੇ ਆਪਾਂ ਉਹ ਛਿੱਲਣੇ ਆ। ਔਰ ਉਸ ਤੋਂ ਬਾਅਦ ਜਿਹੜੇ ਸਿੰਗਾੜੇ ਨੇ, ਤੁਸੀਂ ਅਗਰ ਇਸ ਤਰ੍ਹਾਂ ਹੀ ਖਾਣਾ ਚਾਹੁੰਦੇ, ਤੁਸੀਂ ਇੱਦਾਂ ਵੀ ਖਾ ਸਕਦੇ ਹੋ। ਅਦਰਵਾਈਜ਼ ਤੁਸੀਂ ਨਿੰਬੂ, ਚਾਟ ਮਸਾਲਾ ਔਰ ਨਮਕ ਪਾ ਕੇ ਵੀ ਖਾ ਸਕਦੇ ਹੋ। ਥੋੜ੍ਹੇ ਟੇਸਟੀ ਲੱਗਦੇ ਨੇ ਔਰ ਡਾਈਜੈਸਟ ਵੀ ਉਹ ਜਲਦੀ ਹੋ ਜਾਂਦੇ ਨੇ। ਸੋ ਤੁਸੀਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ। ਅਦਰਵਾਈਜ਼ ਤੁਸੀਂ ਸੰਘਾੜੇ ਉਬਾਲ ਕੇ ਜਿਸ ਤਰ੍ਹਾਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ, ਤੁਸੀਂ ਇੱਦਾਂ ਸੰਘਾੜਿਆਂ ਦੇ ਪਰੌਂਠੇ ਵੀ ਬਣਾ ਸਕਦੇ ਹੈਗੇ ਹੋ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਇਹ ਬਲੌਗ ਕਿੱਦਾਂ ਦਾ ਲੱਗਿਆ। Thank you so much.